ਪੰਜਾਬ ਦੇ ਖਰਾਕ ਸਿਵਲ ਸਪਲਾਈ ਅਤੇ ਖਪਤਕਰ ਮਾਮਲਿਆਂ ਦੇ ਮੰਤਰੀ ਲਾਲਚੰਦ ਕਟਾਰੂ ਜੱਪ ਨੇ ਅੱਜ ਅੰਮ੍ਰਿਤਸਰ ਜ਼ਿਲ੍ਹੇ ਦੇ ਜੰਡਿਆਲਾ ਗੁਰੂ ਮੰਡੀ ਦਾ ਦੌਰਾ ਕੀਤਾ। ਉਹਨਾਂ ਕਿਹਾ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਸਪਸ਼ਟ ਹਦਾਇਤਾਂ ਦਿੱਤੀਆਂ ਗਈਆਂ ਕਿ ਸੁਮੱਚੇ ਸੀਜ਼ਨ ਦੌਰਾਨ ਕਿਸੇ ਵੀ ਅਨਾਜ ਮੰਡੀ ਵਿੱਚ ਕਿਸਾਨਾਂ ਆੜ੍ਹਤੀਆ ਮਜ਼ਦੂਰਾਂ ਸਮੇਤ ਕਣਕ ਦੇ ਖਰੀਦ ਪ੍ਰਬੰਧਾਂ ਨਾਲ ਜੁੜੇ ਕਿਸੇ ਵੀ ਵਰਗ ਨੂੰ ਕੋਈ ਵੀ ਦਿੱਕਤ ਪੇਸ਼ ਆਉਣ ਨਾ ਦਿੱਤੀ ਜਾਵੇ। ਜੰਡਿਆਲਾ ਗੁਰੂ ਤੋਂ ਰਾਮ ਸਰਨਜੀਤ ਸਿੰਘ ਦੀ ਰਿਪੋਰਟ ਅਨਸਾਰ ਅਸੀਂ ਮੰਡੀ ਵਿੱਚ ਪਹੁੰਚੇ ਜਜਲੰਡ ਵਾਸਤੇ ਕੀ ਕੰਮ ਕਰ ਬਿਲਕੁਲ ਅੱਜ ਮੈਂ ਜ਼ਿਲ੍ਹਾ ਅੰਮ੍ਰਿਤਸਰ ਦੀ ਬੜੀ ਵੱਡੀ ਇਤਿਹਾਸਕ ਮੰਡੀ ਜਿਹੜੀ ਉਹ ਜੰਡਿਆਲੇਗੁਰੂ ਚ ਆਇਆ ਸੋ ਇਸ ਮੰਡੀ ਦੇ ਅੰਦਰ ਜਿਹੜੇ ਕਣਕ ਦੀ ਫੀਲ ਨੂੰ ਲੱਗੇ ਪ੍ਰਬੰਧਾਂ ਦਾ ਦੇਖਣ ਵੀ ਕੀਤਾ ਗਿਆ ਸੋ ਲਗਾਤਾਰ ਪੰਜਾਬ ਦੇ ਅੰਦਰ ਜਿਹੜਾ ਮਾਨਜੁਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਵੱਲੋਂ ਕਣਕ ਦੇ ਖਰੀਦ ਦੇ ਪਰੰਦਾ ਜਿਹੜੇ ਕੰਮ ਕੀਤੇ ਆ ਉਹ ਮੈਂ ਮੰਡੀ ਮੰਡੀ ਤੇ ਜਾ ਕੇ ਉਹਦੀ ਫੀਡਬੈਕ ਲੈ ਰਹੇ ਆ ਖੁਦ ਥੱਲੇ গ্রਾਸ ਰੂਟ ਤੇ ਜਾ ਕੇ ਸੋ ਅੱਜ ਮੈਂ ਤਿੰਨ ਜ਼ਿਲ੍ਹਿਆਂ ਦੇ ਅੰਦਰ ਜ਼ਿਲ੍ਹਾ ਅਮਰਸਾਦ ਦੀ ਮੰਡੀ ਜੜੇ ਵਾਲਾ ਗੁਰੂ ਔਰ ਤਰਨਤਾਰਨ ਤੇਤੀਜ ਜੀ ਕਪੂਰਥਲੇ ਦੇ ਅੰਦਰ ਅੱਜ ਮੈਂ ਜਾ ਰਿਹਾ ਸੋ ਅ ਇਸ ਵੇਲੇ ਪੰਜਾਬ ਦੀਆਂ ਮੰਡੀਆਂ ਦੇ ਅੰਦਰ 99 ਲੱਖ ਐਮਟੀ ਰਾਈਵਲ ਜਿਹੜੀ ਉਹ ਕਣਕ ਪਹੁੰਚੀ ਆ ਜਿਹਦੇ ਵਿੱਚੋਂ 83 ਲੱਖ ਐਮਟੀ ਅ ਅਸੀਂ ਖਰੀਦ ਚੁੱਕੇ ਆ ਵੱਖ-ਵੱਖ ਏਜੰਸੀਜ਼ ਵੱਲੋਂ ਤੇ ਅੰਦਾਜ਼ਨ 5 ਲੱਖ ਕਿਸਾਨ 5 ਲੱਖ ਕਿਸਾਨ ਜਿਹੜਾ ਆ ਪੋਨੇ 5 ਲੱਖ ਦੇ ਨਾਲ ਦਿਨਾਂ ਚ ਮੰਡੀ ਚ ਆ ਚੁੱਕਿਆ ਤੇ ਜਿਹੜੀ ਖਰੀਦੀ ਹੋਈ ਕਣਕ ਆ ਕਿਸਾਨ ਦੀ ਉਹਦਾ ਜਿਹੜਾ ਬਣਦਾ ਐਮ ਐਸ ਪੀ ਦੇ ਮੁਤਾਬਕ ਪੈਸਾ ਉਹ 15000 ਕਰੋੜ ਦੇ ਉੱਪਰ ਜਿਹੜਾ ਕਿਸਾਨਾਂ ਦੇ ਖਾਤਿਆਂ ਤੇ ਸਿੱਪਾ ਚੁੱਕੇ ਆ ਸੋ ਮਾਨਜੁਗ ਮੁੱਖ ਮੰਤਰੀ ਜੀ ਦਾ ਇਹ ਹਦੇਸ਼ ਆ ਕਿ ਮੰਡੀ ਦੇ ਅੰਦਰ ਚਾਹੇ ਕਿਸਾਨ ਆ ਚਾਹੇ ਮਜ਼ਦੂਰ ਆ ਚਾਹੇ ਆਰਤੀ ਆ ਕਿਸੇ ਵੀ ਤਰ੍ਹਾਂ ਦੀ ਦਿੱਕਤ ਉਹਨੂੰ ਮੰਡੀ ਚ ਨਾ ਆਵੇ ਸੋ ਜਿਹੜਾ ਕੇਂਦਰੀ ਪੂਲ ਦੇ ਲਈ ਸਾਨੂੰ ਟਾਰਗੇਟ ਮਿਲਿਆ 124 ਲੱਖ ਐਮਟੀ ਦਾ ਜਿਸ ਕਿਸਮ ਦੀ ਬੰਪਰ ਫਸਲ ਇਸ ਵਾਰ ਪੰਜਾਬ ਦੀ ਖੇਤਾਂ ਚ ਆਈ ਹੈ ਔਰ ਮੌਸਮ ਦਾ ਵੀ ਮਤਲਬ ਧੰਨਵਾਦ ਕਰਦੇ ਆ ਚੰਗਾ ਰਿਹਾ ਔਰ ਜਿਹੜੀ ਬੰਪਰ ਫਸਲ ਉਹਦੇ ਕਰਕੇ ਅਸੀਂ ਜਿਹੜਾ ਟੀਚਾ ਜਾਂ ਕੇਂਦਰੀ ਪੂਲ ਦਾ ਉਹ ਵੀ ਸੱਚ ਪੂਰਾ ਕਰਾਂਗੇ ਔਰ ਇਹਦੇ ਨਾਲ ਕਿਸਾਨ ਨੂੰ ਵੀ ਵੱਡਾ ਫਾਇਦਾ ਹੋਇਆ ਹਰ ਕਿਸਾਨ ਦੀ 4 ਤੋਂ 5 ਕੁਆਂਟਲ ਦੇ حساب ਦਾ ਜਿਹੜੀ ਉਹ ਝਾੜ ਵਧਿਆ ਸੋ ਲਗਾਤਾਰ ਮੰਡੀ ਦੇ ਪ੍ਰਬੰਧਾਂ ਨੂੰ ਲੈ ਕੇ ਜਿਹੜਾ ਉਹ ਸਿਲਸਿਲੇ ਕਦਮ ਇੱਥੇ ਆਇਆ ਸੋ ਮੈਨੂੰ ਖੁਸ਼ੀ ਹੈ ਕਿ 24 ਘੰਟੇ ਦੇ ਵਿੱਚ ਵਿੱਚ ਕਿਸਾਨ ਦੇ ਖਾਤੇ 'ਚ ਪੈਸਾ ਪਾਉਣ ਦਾ ਜਿਹੜਾ ਸਰਕਾਰ ਦਾ ਹੁਕਮ ਹੈ ਮਾਨਜੋਤ ਮੁੱਖ ਮੰਤਰੀ ਜੀ ਦਾ ਉਸੇ ਪੂਰਾ ਕਰ ਰਹੇ ਹਨ ਸਰ ਜੋ ਜਿਹੜੇ ਮਹੀਨਾਵਾਂ ਜਿਹੜਾ ਕਣਕ ਮਿਲਦੀ ਸੀ ਮਜ਼ਦੂਰਾਂ ਨੂੰ ਉਹਨਾਂ ਕੀ ਵੀ ਸੀ ਜਿੱਦ ਤੱਕ ਖੁੱਲ ਗਈ 30 ਅਪ੍ਰੈਲ ਤੱਕ ਖੁੱਲ ਗਈ ਉਹ ਲੋਕਾਂ ਦਾ ਕਹਿਣਾ ਵੀ ਉਹਦੀ ਵਧਾਈ ਜਾਵੇ ਮਿਆਦ ਵਧਾਈ ਜਾਵੇ ਨਹੀਂ ਈ ਕੇ ਵਾਈ ਸੀ ਦੀ ਮਿਆਦ ਵਧਾ ਰਹੇ ਆ ਵੈਸੇ ਤਾਂ ਇਹ ਕੇਂਦਰੀ ਸਰਕਾਰ ਦਾ ਪ੍ਰੋਟੋਕਾਲ ਹੈਗਾ ਲੇਕਿਨ ਉਹਦੀ ਡੇਟ ਅਸੀਂ ਵਧਾ ਰਹੇ ਆ ਉਂਝ ਵੀ ਵੈਸੇ ਮੈਂ ਤੁਹਾਨੂੰ ਦੱਸਾਂ ਵੀ ਲਗਭਗ 84% 83% ਜਿਹੜਾ ਈ ਕੇ ਵਾਈ ਸੀ ਹੋ ਗਈ ਹੈ ਸੋ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਹੀ ਸਾਰੇ ਖਵਤਕਾਰਾਂ ਨੂੰ ਬੇਨਤੀ ਕਰਾਂਗਾ ਕਿ ਆਪਣਾ ਈ ਕੇ ਵਾਈ ਸੀ ਕਰਾਓ ਔਰ ਈ ਕੇ ਵਾਈ ਸੀ ਕਰਾਣ ਦੇ ਲਈ ਤੁਹਾਨੂੰ ਆਪਣੇ ਡੀਪੂ ਤੱਕ ਜਾਣ ਦੀ ਲੋੜ ਨਹੀਂ ਜੇ ਜਾ ਸਕਦੇ ਹੋ ਡੀਪੋ ਤੋਂ ਚਲੇ ਜਾਓ ਜੇ ਨਹੀਂ ਵੀ ਡੀਪੋ ਤੋਂ ਜਾ ਸਕਦੇ ਤੇ ਆਪਣੇ ਘਰ ਬੈਠੇ ਆਪਣੇ ਮੋਬਾਈਲ ਤੋਂ ਵੀ ਕਰ ਸਕਦੇ ਹੋ ਸੋ ਕਿਸੇ ਵੀ ਖਪਤਕਾਰ ਦੀ ਕੋਈ ਕੰਕਰੀ ਮਰੇਗੀ ਹਾ ਈਕੇ ਈਕੇ ਵਾਈਸੀ ਜਿਹੜਾ ਕਰਾਉਣ ਦੇ ਲਈ ਅਸੀਂ ਡੇਟ ਹੋਰ ਵੀ ਵਧਾ ਰਹੇ ਹਾਂ ਸਰ ਉਹਦੇ ਵਿੱਚ ਕਈਆਂ ਨੂੰ ਮੁਸ਼ਕਲਾਂ ਆ ਰਹੀਆਂ ਜਿਸ ਤਰ੍ਹਾਂ ਨਵੇਂ ਜਿਹੜੇ ਆ ਜੀ ਆਪਣੇ ਇੰਟਰ ਕਰਾਉਣੇ ਚਾਹੁੰਦੇ ਆ ਉਹਨਾਂ ਨਵੇਂ ਜੀ ਦੀ ਇੰਟਰ ਹੋ ਰਹੀ ਬਸ ਈਕੇ ਵਾਈਸੀ ਤੋਂ ਬਾਅਦ ਉਹ سلسلہ ਸ਼ੁਰੂ ਕਰਾਂਗੇ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਠੀਕ ਹੈ ਸਰ ਓਕੇ